HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੌਸਮ ਵਿਭਾਗ punjab ਵੱਲੋਂ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੋਇਆ ਤੇ ਲਗਾਤਾਰ punjab ਸੂਬੇ ਦੇ ਵਿੱਚ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਤਾਂ ਇਸ ਦਰਮਿਆਨ ਜਿੱਥੇ ਲਗਾਤਾਰ ਮੌਸਮ ਵਿਭਾਗ ਵੱਲੋਂ ਲੋਕਾਂ ਨੂੰ ਅਲਰਟ ਜਾਰੀ ਕਰਕੇ ਸਾਵਧਾਨ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਕਿਸਾਨੀ ਫਸਲਾਂ ਦੀ ਗੱਲ ਕਰੀਏ ਤਾਂ ਫਸਲਾਂ ਦਾ ਵੀ ਕਿਤੇ ਨਾ ਕਿਤੇ ਨੁਕਸਾਨ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਪਰੰਤੂ ਇਹ ਵੀਡੀਓ ਜੋ ਅਸੀਂ ਬਣਾ ਰਹੇ ਹਾਂ, ਇਹ ਅਸੀਂ ਆਮ ਲੋਕਾਂ ਦੇ ਲਈ ਬਣਾ ਰਹੇ ਹਾਂ, ਕਿਉਂਕਿ ਜਦੋਂ 2-3 ਦਿਨ ਪਹਿਲਾਂ ਇਹ ਤੇਜ਼ ਹਵਾਵਾਂ ਚੱਲਦੀਆਂ ਨੇ, ਝੱਖੜ ਚੱਲਦਾ, ਤੇ ਅਜੇ ਵੀ ਕਈ ਇਲਾਕਿਆਂ ਦੇ ਵਿੱਚ ਹਨੇਰੀ ਝੱਖੜ ਚੱਲ ਰਿਹਾ, ਤੇ ਇਸ ਦਰਮਿਆਨ ਇੱਕ ਦੋ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਏ ਨੇ ਕਿ ਸੜਕ ਤੇ ਸਫ਼ਰ ਕਰਨ ਵਾਲੇ ਇੱਕ ਦੋ ਵਿਅਕਤੀਆਂ ਦੀ ਜਿਹੜੀ ਉਹ ਦਰਖਤਾਂ ਦਾ ਟਾਹਣਾ ਡਿੱਗਣ ਕਾਰਨ ਮੌਤ ਵੀ ਹੋਈ ਹੈ। ਸੋ ਜਿਸ ਨਾਲ ਜਿੱਥੇ ਪਰਿਵਾਰਾਂ ਤੇ ਦੁੱਖਾਂ ਦਾ ਪਹਾੜ ਆਣ ਡਿੱਗਿਆ ਹੈ, ਉੱਥੇ ਹੀ ਜੇਕਰ ਆਪਾਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਜਦੋਂ ਹਨੇਰੀ ਝੱਖੜ ਚੱਲਦਾ ਹੈ ਤਾਂ ਬਹੁਤ ਸਾਰੇ ਲੋਕ ਉਸ ਵਕਤ ਸੜਕਾਂ ਤੇ ਸਫ਼ਰ ਕਰਦੇ ਹੋਏ ਦਿਖਾਈ ਦਿੰਦੇ ਨੇ। ਤਾਂ ਉਹਨਾਂ ਲੋਕਾਂ ਨੂੰ ਇਹੀ ਅਪੀਲ ਹੈ ਕਿ ਜੇਕਰ ਤੇਜ਼ ਹਨੇਰੀ ਅਤੇ ਝੱਖੜ ਚੱਲਦਾ ਹੈ ਤਾਂ ਕਿਸੇ ਖੁੱਲ੍ਹੀ ਥਾਂ ਤੇ ਖੜ੍ਹ ਕੇ ਹਨੇਰੀ ਝੱਖੜ ਰੁਕਣ ਦਾ ਇੰਤਜ਼ਾਰ ਕੀਤਾ ਜਾਵੇ, ਕਿਉਂਕਿ ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਜਦੋਂ ਬੇਅੰਤ ਹਨੇਰੀ ਚੱਲਦੀ ਹੈ ਤਾਂ ਉਸ ਵਕਤ ਲੋਕਾਂ ਦੇ ਕੋਠਿਆਂ ਤੋਂ, ਛੱਤਾਂ ਤੋਂ ਸਮਾਨ ਹੈ, ਟੀਨਾਂ ਹੈ ਜਿਹੜੀਆਂ, ਜਿੱਥੇ ਟੀਨਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ ਤਾਂ ਟੀਨਾਂ ਉੱਡ ਕੇ ਜਿਹੜੀਆਂ ਉਹ ਕਈ ਵਾਰ ਸੜਕਾਂ ਤੇ ਆਣ ਡਿੱਗਦੀਆਂ ਨੇ, ਬਿਜਲੀ ਦੇ ਖੰਭੇ ਆ ਜਿਹੜੇ ਸੜਕਾਂ ਤੇ ਆਣ ਡਿੱਗਦੇ ਨੇ, ਤਾਰਾਂ ਡਿੱਗ ਜਾਂਦੀਆਂ ਨੇ। ਤਾਂ ਇਸ ਸਭ ਤੋਂ ਵੱਡੀ ਤੇ ਮਹੱਤਵਪੂਰਨ ਗੱਲ ਹੈ ਕਿ ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਸੜਕਾਂ ਕਿਨਾਰੇ ਵੱਡੀ ਗਿਣਤੀ ਦੇ ਵਿੱਚ ਦਰਖਤ ਲੱਗੇ ਹੁੰਦੇ ਨੇ, ਤਾਂ ਸੁੱਕੇ ਦਰਖਤ ਆਣ ਡਿੱਗਦੇ ਨੇ, ਜਿਸ ਕਾਰਨ ਲੋਕਾਂ ਦੀਆਂ ਗੱਡੀਆਂ ਦਾ ਨੁਕਸਾਨ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਇੱਕਾ ਦੁੱਕਾ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਤਾਂ ਉਹਨਾਂ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਹਨੇਰੀ ਝੱਖੜ ਦੌਰਾਨ ਇਸ ਗੱਲ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ, ਕਿਉਂਕਿ ਕਾਹਲ ਨਾਲੋਂ ਦੇਰੀ ਭਲੀ ਹੈ। ਤੁਸੀਂ ਬੇਸ਼ੱਕ ਆਪਣੇ ਘਰ 10-15 ਮਿੰਟ, ਅੱਧਾ ਘੰਟਾ ਲੇਟ ਪਹੁੰਚ ਜਾਓ, ਪਰੰਤੂ ਤੰਦਰੁਸਤ ਸਹੀ ਅਵਸਥਾ ਦੇ ਵਿੱਚ ਪਹੁੰਚੋ, ਕਿਉਂਕਿ ਦੇਰੀ ਨਾਲ ਅਸੀਂ ਆਪਣੇ ਆਪ ਨੂੰ ਵੀ ਸੁਰੱਖਿਅਤ ਰੱਖ ਸਕਦੇ ਹਾਂ। ਤੇ ਜੇਕਰ ਅਸੀਂ ਜ਼ਖਮੀ ਹੁੰਦੇ ਹਾਂ, ਸਾਡੇ ਕੋਈ ਸੱਟ ਫੇਟ ਵੱਜਦੀ ਹੈ, ਤਾਂ ਉਸ ਨਾਲ ਸਾਡੇ ਪਰਿਵਾਰਾਂ ਨੂੰ ਵੀ ਦੁੱਖ ਪਹੁੰਚਦਾ ਹੈ। ਤਾਂ ਉਹਨਾਂ ਸਾਰੇ ਲੋਕਾਂ ਨੂੰ, ਖਾਸ ਕਰ ਰਾਹਗੀਰਾਂ ਨੂੰ ਅਪੀਲ ਹੈ ਕਿ ਜਦੋਂ ਵੀ ਤੁਸੀਂ ਸੜਕਾਂ ਤੇ ਸਫ਼ਰ ਕਰਦੇ ਹੋ ਤਾਂ ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਕਾਹਲ ਨਾਲੋਂ ਦੇਰੀ ਭਲੀ ਹੈ। ਸੜਕਾਂ ਤੇ ਖੁੱਲ੍ਹੀ ਥਾਂ ਤੇ ਖੜ੍ਹ ਕੇ ਹਨੇਰੀ ਝੱਖੜ ਰੁਕਣ ਦਾ ਇੰਤਜ਼ਾਰ ਕਰੋ ਤੇ ਉਹਨਾਂ ਦੇ ਰੁਕਣ ਤੋਂ ਬਾਅਦ ਆਪਣੀ ਮੰਜ਼ਿਲ ਵੱਲ ਅੱਗੇ ਨੂੰ ਵਧੋ। ਸੋ ਬਹੁਤ ਬਹੁਤ ਧੰਨਵਾਦ ਜੀ।